ਸ਼੍ਰੋਮਣੀ Akali Dal ਇਸ ਤਰ੍ਹਾਂ ਰੈਲੀਆਂ ਕਰ ਰਹੀ ਹੈ ਜਿਵੇਂ ਅਗਲੇ ਮਹੀਨੇ ਹੀ ਚੋਣਾਂ ਹੋਣ, ਤੇ ਜਿਹੜੀ ਖੇਮਕਰਨ ਦੇ ਵਿੱਚ ਰੈਲੀ ਹੋਈ ਉਸ 'ਚ ਉਸ ਦੀਆਂ ਮੀਡੀਆ 'ਚ ਚਰਚਾਵਾਂ ਹੋ ਰਹੀਆਂ ਨੇ ਕਿ ਬਿਕਰਮ ਮਜੀਠੀਆ ਨੇ ਪਿਓ ਪੁੱਤ ਵਾਲੀ ਕੋਈ ਚਰਚਾ ਛੇੜ ਕੇ ਤੇ ਨਵੀਂ ਬਹਿਸ ਛੇੜ ਦਿੱਤੀ ਹੈ। ਇਹ ਕੀ ਇਸ ਬਾਰੇ ਜਾਣਕਾਰੀ ਦਿਓ, ਕੀ ਮਾਮਲਾ ਕੀ ਹੈ ਸਾਰਾ ਤੇ ਜਿਹੜੀ ਅਕਾਲੀ ਦਲ ਦੀ ਕੀ ਰਣਨੀਤੀ ਕੀ ਹੈ?
ਇਹ ਜਿਹੜਾ ਨਾ ਕੱਲ ਵੀ ਆਪਾਂ ਚਰਚਾ ਕੀਤੀ ਸੀ, ਕੱਲ ਆਪਾਂ ਸੁਖਬੀਰ ਦੀ ਐਂਟਰੀ ਤੇ ਚਰਚਾ ਕੀਤੀ ਸੀ ਕਿ ਕਿਵੇਂ ਸੁ ਕਿਵੇਂ ਜਿਹੜੀ ਮੋਰਚਿਆਂ ਵਾਲੀ ਪਾਰਟੀ, ਪੰਥਕ ਪਾਰਟੀ ਜਿਹ 'ਚ ਢਾਡੀ ਵਾਰਾਂ ਚੱਲਦੀਆਂ ਸੀ, ਉਹ 'ਚ ਕਿਵੇਂ ਡੀਜੇ ਦੇ ਉੱਤੇ ਐਂਟਰੀ ਸੁਖਬੀਰ ਬਾਦਲ ਦੀ ਹੁੰਦੀ ਹੈ।
ਜੀ। ਬਿਲਕੁਲ ਬਿਲਕੁਲ ਹੂੰ ਜੀ। ਹੂੰ ਬਿਲਕੁਲ ਜੀ ਜੀ
ਤੇ ਉੱਥੇ ਉਸੇ ਰੈਲੀ ਦੇ ਖੇਮਕਰਨ ਰੈਲੀ ਦੀ ਗੱਲ ਕਰ ਰਹੇ ਸੀ।
ਜੀ
ਖੇਮਕਰਨ ਜਿਹੜਾ ਹੈ ਵਿਰਸਾ ਸਿੰਘ ਬਲਟੋਹਾ ਦਾ ਹਲਕਾ ਹੈ, ਉੱਥੇ ਸਟੇਜ ਦੇ ਉੱਤੇ ਉਹਨਾਂ ਦਾ ਬੇਟਾ ਬੋਲਿਆ,
ਜੀ। ਹੂੰ
ਉਹ ਯੰਗ ਬੰਦਾ ਤੇ ਸੱਤਾ ਤੋਂ ਬਾਹਰ ਹੈ ਪਾਰਟੀ, ਤੇ ਦਸ ਸਾਲ ਕਾਫੀ ਹੁੰਦੇ ਆ, ਟ੍ਰੇਨਿੰਗ ਟ੍ਰੇਨਿੰਗ ਉਹਦੀ ਚੰਗੀ ਹੋ ਗਈ ਹੈ, ਤੇ ਉਹ ਕਾਫੀ ਜੋਸ਼ੀਲਾ ਬੋਲਿਆ
ਬਿਲਕੁਲ ਜੀ ਹੂੰ ਜੀ ਹੂੰ ਬਿਲਕੁਲ ਹੂੰ
ਔਰ ਕੱਲ ਆਪਣੇ ਕਾਡਰ ਦੇ ਹਿਸਾਬ ਦੇ ਨਾਲ ਉਹਦਾ ਭਾਸ਼ਣ ਇੰਪ੍ਰੈਸਿਵ ਸੀਗਾ।
ਹੂੰ
ਮਤਲਬ ਬਾਕੀ ਤਾਂ ਚਲੋ ਜੇ ਤੁਸੀਂ ਓਵਰਆਲ ਦੇਖਣਾ ਹੋਵੇ ਉਹ ਗੱਲ ਅੱਡ ਹੈ, ਪਰ ਅਕਾਲੀ ਦਲ ਦੇ ਕਾਡਰ ਦੇ ਤੌਰ ਤੇ, ਅਕਾਲੀ ਦਲ ਦੇ ਲੀਡਰ ਦੇ ਤੌਰ ਤੇ, ਅਕਾਲੀ ਦਲ ਦੀ ਰੈਲੀ ਦੇ ਵਿੱਚ ਉਹਦਾ ਭਾਸ਼ਣ ਕਹਿੰਦੇ ਨਾ ਗੁੱਡ ਪਰਫਾਰਮੈਂਸ ਵਾਲਾ ਸੀਗਾ।
ਜੀ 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 ਹੂੰ
ਤੇ ਹੁਣ ਮਾਝੇ ਦੇ ਵਿੱਚ ਨਾ ਆਮ ਤੌਰ ਤੇ ਇੱਕ ਲੜਾਈ ਰਹਿੰਦੀ ਹੈ ਕਿ ਮਾਝੇ ਦਾ ਜਰਨੈਲ ਕੌਣ
ਹੂੰ ਜੀ ਹੂੰ ਹੂੰ
ਹੈ ਨਾ। ਕਿਸੇ ਸਮੇਂ ਦੇ ਵਿੱਚ ਇਹ ਪ੍ਰਤਾਪ ਸਿੰਘ ਕੈਰੋਂ ਨੂੰ
ਜੀ
ਢਾਹ ਮਾਰਨ ਵਾਲੇ ਜਿਹੜੇ ਅਕਾਲੀ ਦਲ ਦੇ ਲੀਡਰ ਹੁੰਦੇ ਸੀ ਨਾ, ਉਹਨਾਂ ਨੂੰ ਨਾ ਮਾਝੇ ਦੇ ਜਰਨੈਲ ਕਿਹਾ ਜਾਂਦਾ ਸੀ।
ਹੂੰ ਜੀ
ਕਈ ਲੀਡਰ ਸਮੇਂ-ਸਮੇਂ ਤੇ ਹੁੰਦੇ।
ਹੂੰ ਹੂੰ
ਹੁਣ ਇਹ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ ਸਾਹਿਬ, ਇਹ ਆਪਣੇ ਆਪ ਨੂੰ ਮਾਝੇ ਦੇ ਜਰਨੈਲ ਕਹਾਂਦੇ ਆ।
ਹੂੰ
ਜਦੋਂ ਇਹ ਜੇਲ੍ਹ 'ਚ ਗਏ, ਜਦੋਂ ਇਹ ਡਾਊਨ ਹੋਏ, ਤੇ ਵਿਰਸਾ ਸਿੰਘ ਬਲਟੋਹਾ ਦਾ ਵੀ ਮਨ ਕਰਿਆ ਆ ਵੀ ਮੈਂ ਮਾਝੇ ਦਾ ਜਰਨੈਲ ਕਹਾਵਾਂ।
ਜੀ ਹੂੰ ਹੂੰ ਜੀ
ਤੇ ਅੱਛਾ, ਹੁਣ ਪੋਲਿਟਿਕਸ ਤਾਂ ਹੁੰਦੀ ਨਾ ਵੀ ਗੱਲ ਤੁਸੀਂ ਇੱਕ ਤੀਰ ਤੇ ਦੋ ਨਿਸ਼ਾਨੇ।
ਬਿਲਕੁਲ।
ਵਿਰਸਾ ਸਿੰਘ ਬਲਟੋਹਾ ਦਾ ਬੇਟਾ ਜਦੋਂ ਭਾਸ਼ਣ ਦੇ ਕੇ ਹਟਿਆ, ਉਹ ਤੋਂ ਬਾਅਦ ਬਿਕਰਮ ਮਜੀਠੀਏ ਦਾ ਨੰਬਰ ਆਇਆ, ਤੇ ਬਿਕਰਮ ਮਜੀਠੀਏ ਨੇ ਮਾਰਿਆ ਬਾਣ ਟਕਾ ਕਰ, ਕਹਿੰਦਾ ਠਾਹ ਕਰਦਾ।
ਹੂੰ ਹੂੰ
ਉਹਨਾਂ ਕਿਹਾ ਵੀ ਇਹ ਇੰਨਾ ਵਧੀਆ ਬੋਲਿਆ ਵੀ ਕਿਉਂ ਨਾ ਵੀਹ ਸੌ ਸਤਾਈ ਦੀਆਂ ਚੋਣਾਂ 'ਚ ਇਹਨੂੰ ਇਹ ਮੈਦਾਨ 'ਚ ਉਤਾਰ ਦਈਏ। ਤੇ ਵਿਰਸਾ ਸਿੰਘ ਖੜਾ ਹੋ ਗਿਆ ਜਦੋਂ ਹੀ, ਉਹ ਕਹਿੰਦਾ ਨਾ ਨਾ, ਕਹਿੰਦਾ ਇਹ ਤਾਂ ਮੈਂ ਆਪ ਹੀ ਕਹਿੰਦਾ ਵੱਟ ਕੱਢੂ ਇਹਨਾਂ ਦੇ।
ਹੂੰ ਜੀ ਹੂੰ ਜੀ ਜੀ
ਤੇ ਹੁਣ ਇੱਕ ਤਾਂ ਗੱਲ ਇਹ ਹੋ ਗਈ ਪਿਓ ਪੁੱਤ ਪਰਿਵਾਰਵਾਦ, ਤੇ ਦੂਜੀ ਗੱਲ ਸੁਖਬੀਰ ਬਾਦਲ ਤੇ ਆ ਗਈ ਸਿੱਧੀ, ਹੈ ਨਾ।
ਹੂੰ ਜੀ ਬਿਲਕੁਲ। ਹੂੰ।
ਇਹ ਵੈਸੇ ਜਦੋਂ ਸੁਖਬੀਰ ਬਾਦਲ ਦੀ, ਤੁਸੀਂ ਉਦੋਂ ਜਰਨਲਿਜ਼ਮ 'ਚ ਨਹੀਂ ਸੀ, ਤੁਸੀਂ ਪੜ੍ਹਦੇ ਹੋਵੋਗੇ, ਅਸੀਂ ਦੇਖਦੇ ਹੁੰਦੇ ਸੀਗੇ ਕਿ ਜਾਣ ਬੁੱਝ ਕੇ ਸੁਖਬੀਰ ਬਾਦਲ ਬਾਰੇ ਸਵਾਲ ਪੁੱਛਾਇਆ ਜਾਂਦਾ ਸੀ ਬਾਦਲ ਤੋਂ ਕਿ ਤੁਸੀਂ ਜੀ ਬਾਦਲ ਸਾਹਿਬ ਸੁਖਬੀਰ ਨੂੰ ਮੁੱਖ ਮੰਤਰੀ ਕਦੋਂ ਬਣਾ ਰਹੇ ਹੋ?
ਜੀ। ਹੂੰ।
ਤੇ ਕਈ ਵਾਰ ਤਾਂ ਬਾਦਲ ਸਾਹਿਬ ਚਿੜ ਜਾਂਦੇ ਸੀਗੇ, ਕਹਿੰਦੇ ਤੁਹਾਨੂੰ ਮੈਂ ਚੰਗਾ ਨਹੀਂ ਲੱਗਦਾ ਵੀ, ਹੈ ਨਾ।
ਜੀ ਬਿਲਕੁਲ। ਹੂੰ। ਹੂੰ ਜੀ।
ਵੀ ਉਹ ਬਜ਼ੁਰਗਾਂ ਦੀ ਗੱਲ ਹੁੰਦੀ ਕਿ ਕਹਿੰਦੇ ਨਾ ਵੀ ਵੀ ਵਸੀਅਤ ਕਰਾਂਦੇ, ਨਾ ਨਹੀਂ ਕਰਾਂਦੇ ਪੂਰੀ ਜ਼ਮੀਨ।
ਬਿਲਕੁਲ ਬਿਲਕੁਲ।
ਤੇ ਜੇ ਕਹਿੰਦੇ ਵੀ ਜੇ ਨਾ ਕਰਾਤੀ ਤਾਂ ਬਜ਼ੁਰਗ ਦਾ ਮੰਜਾ ਕਿੱਥੇ ਜਾਊਗਾ? ਡਿਊਟੀ ਤੋਂ ਬਾਹਰ, ਸਵਾਦ ਤੋਂ ਬਾਹਰ ਚਲੇ ਜਾਊਗਾ, ਹੈ ਨਾ।
ਬਿਲਕੁਲ। ਹੂੰ। ਜੀ ਜੀ। ਹੂੰ।
ਸੋ ਉਹੀ ਗੱਲ ਹੈ, ਉਹਨਾਂ ਨੇ ਨਿਸ਼ਾਨਾ ਤਾਂ ਲਾਇਆ ਵਿਰਸਾ ਸਿੰਘ ਵਲਟੋਹਾ ਤੇ, ਤੇ ਲੋਕੀ ਸੋਸ਼ਲ ਮੀਡੀਆ ਤੇ ਮੀਡੀਆ ਤੇ ਯਾਦ ਕਰਨ ਲੱਗ ਪਏ ਸੁਖਬੀਰ ਸਿੰਘ ਬਾਦਲ ਤੇ ਬਾਦਲ ਪਰਿਵਾਰ ਨੂੰ, ਤੇ ਬਾਦਲ ਪਰਿਵਾਰ ਦੇ ਬਾਦਲ ਪਰਿਵਾਰ ਤੇ ਨਿਸ਼ਾਨਾ ਲੱਗ ਗਿਆ ਵੀ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਹੁਣ ਸੁਖਬੀਰ ਬਾਦਲ ਹੈ, ਉਹਨਾਂ ਦੀ ਬੇਟੀ ਆਏਗੀ
ਜੀ ਜੀ। ਹੂੰ। ਹੂੰ। ਬਿਲਕੁਲ।
ਆਪਣੇ ਇਹਦੇ ਵਿੱਚ ਸਿਆਸਤ ਦੇ ਵਿੱਚ, ਜਾਂ ਬੇਟਾ ਅਨੰਤਵੀਰ ਆਏਗਾ, ਜਾਂ ਬੀਬੀ ਹਰਸਿਮਰਤ ਕੌਰ ਬਾਦਲ Punjab ਤੋਂ ਚੋਣ ਲੜੇਗੀ ਜਾਂ ਨਹੀਂ, ਇਸ ਤਰ੍ਹਾਂ ਦੀ ਚਰਚਾ ਛੇੜ ਦਿੱਤੀ।
ਹੂੰ। ਜੀ। ਹੂੰ।
ਤੋ ਇਹਨੂੰ ਹੁਣ ਕੁਝ ਲੋਕ ਇਸ ਤਰ੍ਹਾਂ ਵੀ ਸੋਚ ਰਹੇ ਆ ਕਿ ਜੀ Akali Dal ਦੇ ਅੰਦਰ ਖਾਤੇ ਸਾਰਾ ਕੁਝ ਠੀਕ ਹੈ, ਕਿਤੇ ਇਹ ਧੜੇਬੰਦੀ ਤਾਂ ਨਹੀਂ ਚੱਲ ਪਈ, Akali Dal ਦੇ ਵਿੱਚ ਆਪਸੀ ਧੜੇਬੰਦੀ ਤਾਂ ਨਹੀਂ ਚੱਲ ਪਈ।
ਹੂੰ ਬਿਲਕੁਲ। ਬਿਲਕੁਲ ਬਿਲਕੁਲ। ਹੂੰ।
ਸੋ ਉਹ ਉਸ ਪਾਸੇ ਨੂੰ ਗੱਲ ਤੁਰ ਪਈ।
ਜੀ।
ਖੈਰ ਵੈਸੇ Akali Dal ਦੀ ਨਾ ਜਿਹੜੀ ਨੀਤੀ ਹੈ, ਜਿਹੜੀ ਰਣਨੀਤੀ ਤੁਸੀਂ ਕਹਿ ਰਹੇ ਹੋ ਵੀ ਜਿਵੇਂ ਰੈਲੀਆਂ ਤਾਂ ਐਂ ਕਰ ਰਹੇ ਜਿਵੇਂ ਅਗਲੇ ਮਹੀਨੇ ਹੀ ਚੋਣਾਂ ਹੋਣ, ਇਹ ਇਹਨੂੰ ਨਾ ਇੱਕ ਇੰਗਲਿਸ਼ ਦਾ ਸ਼ਬਦ ਹੈ ਅਰਲੀ ਬਰਡ, ਹੈ ਨਾ, early bird catch a worm.
ਹੂੰ। ਬਿਲਕੁਲ। ਬਿਲਕੁਲ। ਹੂੰ। ਹੂੰ।
ਵੀ ਜਿਹੜਾ ਪੰਜਾਬੀ 'ਚ ਇਹਨੂੰ ਇੱਦਾਂ ਸਮਝ ਲਓ ਕਿ ਕਹਿੰਦੇ ਨੇ ਵੀ ਤੜਕੇ ਦਾ ਉੱਠਿਆ ਰਲਣ ਨਹੀਂ ਦਿੰਦਾ, ਹੈ ਵੀ ਰਲਣ ਨਹੀਂ ਦਿੰਦਾ ਮਤਲਬ ਇਹ ਹੁੰਦਾ ਸੀਗਾ ਵੀ ਜਿਹੜਾ ਅੱਗੇ ਹਲਾਂ ਦੇ ਨਾਲ ਬਲਦਾਂ ਦੇ ਨਾਲ ਖੇਤੀ ਹੁੰਦੀ ਸੀ, ਤੇ ਜਿਹੜਾ ਜ਼ਿਮੀਂਦਾਰ ਜਾਂ ਕਿਸਾਨ ਤੜਕੇ ਉੱਠ ਖੜ੍ਹਦਾ, ਉਹ ਜਾਨੂੰ ਸੂਰਜ ਚੜ੍ਹਦਾ ਉਨੀ ਦਿਨ ਨੂੰ ਦੋ, ਹੈ ਨਾ, ਦੋ ਘੁਮਾ ਵਾਹ ਦਿੰਦਾ ਉਹ, ਅਤੇ ਅਗਲਾ ਕਹਿੰਦਾ ਯਾਰ ਇਹਦੇ ਨਾਲ ਰਲਣਾ ਕਿੱਦਾਂ ਹੈ, ਇਹ ਤਾਂ ਇੰਨੀ ਜਲਦੀ ਕਰ ਲਿਆ।
ਜੀ ਜੀ। ਹੂੰ। ਜੀ। ਹੂੰ। ਬਿਲਕੁਲ। ਹੂੰ। ਜੀ ਜੀ।
ਵੀ ਜਿੰਨੀ ਜਲਦੀ ਤੁਸੀਂ ਉੱਠੋਗੇ ਕੰਮ ਕਰੋਗੇ।
ਹੂੰ। ਜੀ।
ਸੁਖਬੀਰ ਬਾਦਲ ਉਸੇ ਤਰ੍ਹਾਂ ਦੀ ਸਟ੍ਰੈਟਜੀ 'ਤੇ ਕੰਮ ਕਰ ਰਹੇ ਆ।
ਹੂੰ।
ਜਿੱਥੇ ਕਾਂਗਰਸ ਪਾਰਟੀ ਦੇਖੋ ਤੁਸੀਂ ਉਲਝੀ ਹੋਈ ਹੈ ਆਪਸੀ ਧੜੇਬੰਦੀ ਦੇ ਵਿੱਚ, ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ, ਪ੍ਰਚਾ ਮਤਲਬ ਚੋਣ ਮੁਹਿੰਮ ਮੂਡ ਦੇ ਵਿੱਚ ਆ ਰਹੀ ਹੈ, ਪਰ ਆਮ ਆਦਮੀ ਪਾਰਟੀ ਦਾ ਪਲੈਨਿੰਗ ਦੇ ਨਾਲ ਤੁਸੀਂ ਪ੍ਰਚਾਰ ਨਹੀਂ ਦੇਖੋਗੇ।
ਜੀ। ਹੂੰ। ਜੀ। ਹੂੰ।
ਮੁੱਖ ਮੰਤਰੀ ਦੇ ਪ੍ਰੋਗਰਾਮ ਹੋਣੇ ਤਾਂ ਰੋਜ਼ ਹੀ ਹੁੰਦੇ ਆ, ਪਰ ਜਿਹੜਾ ਪ੍ਰੋਪਰ ਇਲੈਕਸ਼ਨ ਨੂੰ ਟਾਰਗੇਟ ਕਰਕੇ ਕਰਨਾ, ਉਹ ਸਿਰਫ ਅਕਾਲੀ ਦਲ ਦੇ ਵਿੱਚ ਦਿਖ ਰਿਹਾ।
ਬਿਲਕੁਲ। ਬਿਲਕੁਲ।
ਪੁਨਰ ਸੁਰਜੀਤ ਤਾਂ ਕਿਤੇ ਦਿਖਦਾ ਵੀ ਨਾ।
ਬਿਲਕੁਲ ਬਿਲਕੁਲ।
ਤੇ ਸੁਖਬੀਰ ਬਾਦਲ ਨੇ ਚਾਲੀ ਹਲਕਿਆਂ ਦੇ ਵਿੱਚ ਚਾਲੀ ਰੈਲੀਆਂ ਕਰਨੀਆਂ, ਜਿਹਦੇ ਵਿੱਚ ਪਹਿਲੀਆਂ ਅਠਾਈ ਰੈਲੀਆਂ ਉੱਥੇ ਕੀਤੀਆਂ ਜਾ ਰਹੀਆਂ ਜਿੱਥੇ ਪਾਰਟੀ ਦਸ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਨਾਲ ਹਾਰੀ ਸੀ।
ਹੂੰ ਹੂੰ ਜੀ।
ਉਹਨਾਂ ਨੂੰ ਫੋਕਸ ਕੀਤਾ ਜਾ ਰਿਹਾ ਤਾਂ ਕਿ ਉਹਨਾਂ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਵੱਧ ਤੋਂ ਵੱਧ ਪਹੁੰਚ ਬਣਾ ਕੇ ਉੱਥੇ ਆਪਣੀਆਂ ਆਪਣੀ ਸਥਿਤੀ ਮਜ਼ਬੂਤ ਕੀਤੀ ਜਾਵੇ।
ਬਿਲਕੁਲ। ਹੂੰ ਜੀ।
ਇੱਕ ਤਾਂ ਇਹ ਹੈ ਕਿ ਅਰਲੀ ਤੁਸੀਂ ਹਲਾਈ ਪਾ ਲਓ, ਬਗਲ ਦਿਓ ਹਲਾਈ, ਜਾਨੂੰ ਸੁੱਤੇ ਪਏ ਉੱਠਣ ਨਾ, ਜਾਨੂੰ ਤੁਸੀਂ ਆਪਣਾ ਕੰਮ ਕਰਤਾ।
ਬਿਲਕੁਲ ਬਿਲਕੁਲ। ਹੂੰ ਜੀ।
ਇੱਕ ਤਾਂ ਇਹ ਸੁਖਬੀਰ ਦੀ ਰਣਨੀਤੀ 'ਚ ਨਜ਼ਰ ਆਉਂਦੀ ਹੈ ਔਰ ਇੱਕ ਗੁੱਡ ਸਟ੍ਰੈਟਜੀ ਹੈ ਇਹ।
ਹੂੰ ਜੀ। ਜੀ।
ਦੂਜਾ ਉਹਨਾਂ ਨੇ ਦੂਜਾ ਜਿਹੜਾ ਕਰ ਰਹੇ ਹੈ ਕਿ ਜਿੱਥੇ ਤੁਸੀਂ ਤੁਹਾਨੂੰ ਘੱਟ ਵੋਟਾਂ ਪਈਆਂ, ਜਿੱਥੇ ਤੁਸੀਂ ਤੁਹਾਡੇ ਹਲਕੇ ਚੰਗੇ ਹੈ, ਤੁਹਾਡੀ ਅਪਰੋਚ ਉੱਥੇ ਚੰਗੀ ਹੈ, ਪਰ ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਉੱਥੇ ਵੋਟਾਂ ਨਹੀਂ ਮਿਲੀਆਂ, ਉਹਨਾਂ ਦੇ ਉੱਤੇ ਫੋਕਸ ਕਰੋ।
ਹੂੰ ਹੂੰ ਜੀ।
ਅਜੇ ਟਾਈਮ ਹੈ, ਉਹਨਾਂ ਦੇ ਉੱਤੇ ਵੱਧ ਤੋਂ ਵੱਧ ਤੁਸੀਂ ਕਰੋ।
ਜੀ ਜੀ।
ਜਿਵੇਂ ਕਾਦੀਆਂ ਤੋਂ ਸ਼ੁਰੂ ਕੀਤਾ ਉਹਨਾਂ ਨੇ, ਕਾਦੀਆਂ ਦੇ ਵਿੱਚ ਮੁਸਲਿਮ ਭਾਈਚਾਰੇ ਦਾ ਗੜ੍ਹ ਹੈ ਤੇ ਭਾਵੇਂ ਪ੍ਰਤਾਪ ਸਿੰਘ ਬਾਜਵੇ ਦਾ ਹਲਕਾ ਉਹ, ਪਰ ਉੱਥੋਂ ਸ਼ੁਰੂ ਕੀਤਾ।
ਹੂੰ ਬਿਲਕੁਲ। ਹੂੰ
ਖੇਮਕਰਨ ਇਹ ਉੱਧਰ ਮੁਸਲਿਮ ਤੇ ਇੱਧਰ ਖੇਮਕਰਨ ਦੂਜੀ ਰੈਲੀ, ਤੇ ਅੱਗੇ ਫਿਰ ਇੱਧਰ ਸੰਗਰੂਰ ਚ ਆ ਗਏ।
ਬਿਲਕੁਲ। ਬਿਲਕੁਲ।
ਤੇ ਇਹ ਹੁਣ ਜਿਹੜੀਆਂ ਰੈਲੀਆਂ ਕਰ ਰਹੇ ਆ ਉਹਦੇ 'ਚ ਇਹ ਸਿੱਖਾਂ ਦੇ ਨਾਲ ਨਾਲ ਆਪਣੀ ਜਿਹੜੀ ਵੋਟ ਕੋਰ ਵੋਟ ਹੈ ਉਹਦੇ ਨਾਲ ਨਾਲ ਜਿਹੜੀ ਮੁਸਲਿਮ ਭਾਈਚਾਰਾ ਜਿੰਨਾ ਕੁ ਵੀ ਹੈ, ਕਮਿਊਨਿਟੀ ਜਿੰਨੀ ਕੁ ਵੀ ਹੈ, ਔਰ ਦਲਿਤ ਵੋਟਰ, ਉਹਨਾਂ ਨੂੰ ਮਿਲਾ ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰ ਰਹੇ ਆ।
ਹੂੰ ਜੀ ਜੀ। ਹੂੰ ਜੀ।
ਤੇ ਭਾਰਤੀ ਜਨਤਾ ਪਾਰਟੀ ਪ੍ਰਤੀ ਨਰਮ ਰੁੱਖ ਹੈ।
ਹੂੰ
ਤੁਸੀਂ ਇਹ ਦੇਖੋ ਕਿ ਇਹ ਜਿਹੜੀਆਂ ਰੈਲੀਆਂ ਹੋ ਰਹੀਆਂ ਇਹ ਸ਼ਹਿਰੀ ਹਲਕੇ ਦੇ ਵਿੱਚ ਨਹੀਂ ਹੋ ਰਹੀਆਂ, ਸ਼ਹਿਰੀ ਹਲਕਾ ਕੋਈ ਸ਼ਾਮਲ ਨਹੀਂ ਹੈ।
ਜੀ। ਬਿਲਕੁਲ।
ਇਹ ਪਿੰਡ ਜਿਹੜਾ ਪੇਂਡੂ ਜਾਂ ਮੰਡੀਆਂ ਟਾਈਪ ਹਲਕੇ ਹੈ, ਕਸਬਿਆਂ ਵਾਲੇ, ਕਹਿੰਦੇ ਥ੍ਰੀ ਟਾਇਰ ਸ਼ਹਿਰਾਂ ਵਾਲੇ, ਛੋਟੇ ਛੋਟੇ ਕਸਬਿਆਂ ਵਾਲੇ, ਉੱਥੇ ਰੈਲੀਆਂ ਹੋ ਰਹੀਆਂ ਹੈ।
ਹੂੰ ਜੀ ਜੀ। ਹੂੰ ਹੂੰ
ਤੋ ਇਹਦਾ ਮਤਲਬ ਹੈ ਕਿ ਬੀਜੇਪੀ ਪ੍ਰਤੀ ਸੁਰ ਨਰਮ।
ਜੀ।
ਤੁਸੀਂ ਬੀਜੇ ਉਹ ਦੇਖੋ ਬੀਜੇਪੀ ਦੇ ਖਿਲਾਫ ਬੋਲ ਵੀ ਰਹੇ ਨਹੀਂ ਉਹਦੇ 'ਚ। ਸੋ ਬੀਜੇਪੀ ਪ੍ਰਤੀ ਸੁਰ ਨਰਮ ਹੈ ਤੇ ਰਣਨੀਤੀ ਇਹ ਹੈ ਕਿ ਸ਼ੁਰੂ ਤੋਂ ਕੰਮ ਚੱਕ ਦਿਓ, ਠੀਕ ਹੈ ਨਾ।
ਜੀ। ਹੂੰ ਬਿਲਕੁਲ।
ਤੇ ਸੋ ਨਾਲ ਨਾਲ ਜਿਹੜਾ ਹੈ ਆਪਣਾ ਪ੍ਰਚਾਰ ਜਿਹੜਾ ਹੈ ਉਹਨਾਂ ਨੇ ਵਿੱਢਿਆ ਹੋਇਆ, ਪੂਰਾ ਤਾਮ ਝਾਮ ਲਾ ਕੇ ਚੱਕਿਆ ਹੋਇਆ ਕੰਮ।
ਹੂੰ ਜੀ। ਹੂੰ
ਪਰ ਹੁਣ ਇਹ ਸਟ੍ਰੈਟਜੀ ਕਿੰਨੀ ਕਾਮਯਾਬ ਹੁੰਦੀ ਹੈ, ਇਹ ਇਹਦੇ ਤੋਂ ਇਹੀ ਸੰਕੇਤ ਮਿਲਦਾ ਹੈ ਕਿ ਜਲਦੀ ਤੋਂ ਜਲਦੀ ਕੰਮ ਕਰੋ ਤੇ ਭਾਜਪਾ ਪ੍ਰਤੀ ਸੌਫਟ ਹੈ ਤਾਂ ਕਿ ਗੱਠਜੋੜ ਕਰਨਾ ਹੋਏਗਾ ਤੇ ਉਹ ਸਟ੍ਰੈਟਜੀ ਬਣਾ ਲਓ ਤੇ ਆਪਣੀ ਸਟਰੈਂਥ ਪੈਦਾ ਕਰੋ ਤਾਂ ਕਿ ਤੁਸੀਂ ਬੀਜੇਪੀ ਨਾਲ ਜੇ ਜਦੋਂ ਟੇਬਲ ਤੇ ਆਉਣਾ ਤੇ ਤੁਹਾ ਤੁਸੀਂ ਵੀ ਕੁਛ ਦਿਖਾਉਣ ਜੋਗੇ ਹੋ।
ਬਿਲਕੁਲ। ਹੂੰ ਬਿਲਕੁਲ। ਹੂੰ ਜੀ। ਬਿਲਕੁਲ।
ਸੋ ਇਸ ਤਰ੍ਹਾਂ ਦੀ ਸਟ੍ਰੈਟਜੀ ਦੇ ਉੱਤੇ ਸੁਖਬੀਰ ਬਾਦਲ ਲੱਗੇ ਹੋਏ ਹੈ।